ਮਾਨਯੋ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਸ਼੍ਰੀ ਸ਼ਿਵਦਰਸ਼ਨ ਜੀ ਏਸੀਪੀ ਵੈਸਟ ਤੇ ਮਿਸਟਰ ਵਿਨੋਦ ਕੁਮਾਰ ਐਸਐਚਓ ਛਾਟਾ ਇਹਨਾਂ ਨੇ ਦੋ ਬੰਦੇ ਅਰੈਸਟ ਕੀਤੇ ਇੱਕ ਦਾ ਨਾਮ ਹੈ ਮਲਵਿੰਦਰ ਸਿੰਘ ਅਲਾਇਸ ਸੋਨੂ ਤੇ ਦੂਸਰਾ ਮਨਜਿੰਦਰ ਸਿੰਘ ਅਲਾਇਸ ਸੋਨੀ ਇਹਨਾਂ ਦੀ ਉਮਰ ਤਕਰੀਬਨ 46 ਸਾਲ ਤੇ 32 ਸਾਲ ਹੈਗੀ ਹੈ ਤੇ ਜਿਹੜਾ ਮਲਵਿੰਦਰ ਸਿੰਘ ਹੈ ਐ ਇੱਕ ਫੌਜੀ ਹੈ ਤੇ ਇਹ ਮੀਟ ਸ਼ਾਪ ਚਲੰਦਾਛਾਟਾ ਏਰੀਆ ਦੇ ਵਿੱਚ ਤੇ ਜਿਹੜਾ ਮਲਵਿੰਦਰ ਸਿੰਘ ਹੈ ਇਹਦੇ ਤੋਂ ਸਾਨੂੰ 2 ਕਿਲੋ 300 ਗ੍ਰਾਮ ਹਫੀਮ ਰਾਬਤ ਗ੍ਰਾਮਤ ਹੋਈ ਹੈ ਤੇ ਸੋਨੀ ਤੋਂ ਸਾਨੂੰ 50 ਗ੍ਰਾਮ ਹੋਈ ਹੈ ਇਹਦੇ ਨਾਲ ਨਾਲ ਸਾਨੂੰ 20000 ਰੁਪਏ ਡਰਗ ਮਨੀ ਵੀ ਰਿਕਵਰ ਹੋਈ ਹੈ ਤੇ ਉਹਦੇ ਨਾਲ ਹੀ ਸਾਨੂੰ ਇੱਕ ਈਟੀਓਸ ਕਾਰ ਉਹ ਵੀ ਜਿਹੜਾ ਰਿਟਾਇਰਡ ਫੌਜੀ ਹੈ ਮਲਵਿੰਦਰ ਸਿੰਘ ਸੋਨੂ ਉਹਦੀ ਹੈ ਉਹਦਾ ਨੰਬਰ ਹੈ ਪੀਬੀ 02CR 3493 ਤੇ ਇਹਨਾਂ ਨੂੰ ਅਸੀਂ ਛਾਟਾ ਏਰੀਆ ਦੇ ਲਾਗੇ ਅਰੈਸਟ ਕੀਤਾ ਹੈ ਦੋਨਾਂ ਨੂੰ ਤੇ ਇਹ ਜਿਹੜਾ ਫੌਜੀ ਹੈ ਇਹ ਮਧਿਆ ਪ੍ਰਦੇਸ਼ ਤੋਂ ਜਾ ਕੇ ਫੀਮ ਲੈ ਕੇ ਆਂਦਾ ਸੀ ਤੇ ਇੱਥੇ ਥੋੜੀ ਕੁਆਂਟੀਟੀ ਚ ਅੱਗੇ ਵੰਡਦਾ ਸੀਗਾ ਤੇ ਆਪਣਾ ਕਾਰੋਬਾਰ ਜਿਹਾ ਚਲਾਉਂਦਾ ਸੀ